ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖੋ ਜੀ, ਜੋ ਕਿਸਾਨੀ ਅੰਦੋਲਨ ਚੱਲ ਰਿਹਾ ਸੀ, ਗੁਰਲਾਲ ਧਨੌਲ ਦੇ ਜਿਹੜੀਆਂ ਚੁਕਵਾਈਆਂ ਹੋਈਆਂ ਟਰਾਲੀਆਂ ਸੀ, ਉਹ ਬਰਾਮਦ ਕੀਤੀਆਂ, ਚੋਰੀ ਕੀਤੀਆਂ ਹੋਈਆਂ। ਇਹ ਜ਼ਿਲ੍ਹਾ ਗੁਰਦਾਸਪੁਰ ਦੀਆਂ ਟਰਾਲੀਆਂ ਵਾ। ਦੇਖੋ, ਆਹ ਨੌਜਵਾਨਾਂ ਨੇ ਜਿਹੜਾ ਵਾ ਇਹ ਬਰਾਮਦ ਜਿਹੜੀਆਂ ਕਰਾਈਆਂ। ਦੇਖੋ ਜੀ, ਆਹ ਸ਼ੈੱਡ ਬਣਿਆ ਜੀ, ਸ਼ੈੱਡ ਤੇ। ਹਾਂਜੀ, ਇਹ ਧਨੌਲ ਗੁਰਲਾਲ ਐਮਐਲਏ ਨੇ ਨਾਕਾਮੀ ਦੇਖੋ ਨੇ, ਇਹਦੀ ਗੁੰਡਾਗਰਦੀ, ਆਮ ਪਾਰਟੀ ਦਾ ਨੰਗਾ ਨਾਚ। ਇੱਕ ਆਹ ਟਰੈਕਟਰ ਆਇਸ਼ਰ, ਇਹ ਦੇਖੋ, ਆਇਸ਼ਰ ਟਰੈਕਟਰ ਧਨੌਲ ਦੇ ਵਿੱਚ ਗੁਰਲਾਲ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਸ਼ੰਭੂ ਬਾਰਡਰ ਤੋਂ ਚੋਰੀ ਹੋਈਆਂ ਤਿੰਨ ਨਵੀਆਂ ਟਰਾਲੀਆਂ ਇੱਕ ਘਰ ਦੇ ਵਿੱਚੋਂ ਪੁਲਿਸ ਪਾਰਟੀ ਦੇ ਨਾਲ ਬਰਾਮਦ ਕੀਤੀਆਂ ਗਈਆਂ, ਜਿੱਥੇ ਕਿ ਉਹਨਾਂ ਲੋਕਾਂ ਵੱਲੋਂ ਦੋਸ਼ ਲੱਗੇ ਗਏ ਕਿ ਇਹ ਖਨੌਰ ਦੇ ਜੋ ਵਿਧਾਇਕ ਹਨ ਗੁਰਲਾਲ ਸਿੰਘ ਖਨੌਰ, ਉਹਨਾਂ ਦੇ ਘਰ ਦੇ ਵਿੱਚੋਂ ਇਹ ਟਰਾਲੀਆਂ ਬਰਾਮਦ ਹੋਈਆਂ ਨੇ। ਪਰ ਉੱਥੇ ਹੀ ਹੁਣ ਗੁਰਲਾਲ ਘਨੌਰ ਨੇ ਵੀ ਇਸ ਮਾਮਲੇ ਤੇ ਵੱਡੇ ਖੁਲਾਸੇ ਕੀਤੇ ਨੇ ਤੇ ਕਿਹਾ ਹੈ ਕਿ ਇਹ ਘਰ ਉਹਨਾਂ ਦਾ ਨਹੀਂ ਹੈ, ਬਲਕਿ ਕਿਸੇ ਹੋਰ ਦਾ ਹੈ। ਉੱਥੇ ਹੀ ਇਹ ਬਾਰਡਰਾਂ ਤੋਂ ਕਿਸਾਨਾਂ ਦਾ ਸਮਾਨ ਚੋਰੀ ਕੀਤੇ ਜਾਣ ਦੀ ਪ੍ਰਤੱਖ ਵੀਡੀਓ ਵੀ ਸਾਹਮਣੇ ਆਈ ਹੈ। ਸੋ ਸਾਰੀਆਂ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ। ਪਹਿਲਾਂ ਤਾਂ ਗੁਰਲਾਲ ਘਨੌਰ ਦਾ ਸਪਸ਼ਟੀਕਰਨ ਦੇਖੋ ਤੇ ਨਾਲ ਹੀ ਚੋਰੀ ਦੀਆਂ ਇਹ ਘਟਨਾਵਾਂ ਦੇਖੋ। ਸੋ ਇਸ ਬਾਰੇ ਤੁਹਾਡਾ ਕੀ ਕਹਿਣਾ, ਜਰੂਰ ਕਮੈਂਟ ਕਰਨਾ ਤੇ ਦੋਸ਼ੀਆਂ ਤੇ ਕੀ ਤੁਹਾਨੂੰ ਲੱਗਦਾ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਉਸ ਬਾਰੇ ਵੀ ਜਰੂਰ ਕਮੈਂਟ ਕਰਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ। ਹਲਕੇ ਘਨੌਰ ਦੇ ਪਿੰਡ ਲੋਹ ਸਿੰਬਲੀ ਦੀ ਇੱਕ ਘਟਨਾ, ਮੁੰਡਾ ਉਸਨੇ ਕੋਈ ਕਿਸਾਨੀ ਧਰਨੇ ਦੇ ਉੱਤੋਂ ਟਰਾਲੀਆਂ ਲੈ ਕੇ ਆਂਦੀਆਂ, ਚੋਰੀ ਕਰਕੇ ਲੈ ਕੇ ਆਂਦੀਆਂ ਜਾਂ ਕਿਵੇਂ ਲੈ, ਜਿਹੜੀਆਂ ਟਰਾਲੀਆਂ ਬਰਾਮਦ ਹੋਈਆਂ। ਸੋ ਪਿੰਡ ਲੋਹ ਸਿੰਬਲੀ ਹੈ। ਸੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਭਰਾ ਲਾ ਲਓ, ਕਿਸਾਨ ਭਰਾ ਲਾ ਲਓ, ਜਾਂ ਕੋਈ ਵੱਖ-ਵੱਖ ਪਾਰਟੀਆਂ ਦਾ ਹੁੰਦਾ ਹੀ ਆ ਪ੍ਰੋਪਗੈਂਡਾ ਵੀ ਉਹ ਐਮਐਲਏ ਸਾਹਿਬ ਦਾ ਘਰ ਆ, ਗੁਰਲਾਲ ਘਨੌਰ ਦਾ ਘਰ ਹੈ। ਸੋ ਮੇਰਾ ਜੱਦੀ ਪਿੰਡ ਜਿਹੜਾ ਉਹ ਮਾੜੂ ਆ, ਜਾਂ ਮੇਰੀ ਰਿਹਾਇਸ਼ ਜਿਹੜੀ ਆ ਉਹ ਇੱਥੇ ਯੂਨੀਵਰਸਿਟੀ ਆ, ਹਰਬਖਸ਼ ਇਨਕਲੇਵ। ਸੋ ਭਰਾਵੋ, ਮੇਰਾ ਇਸ ਘਟਨਾਕ੍ਰਮ ਦੇ ਨਾਲ ਕੋਈ ਲੈਣ ਦੇਣ ਨਹੀਂ। ਸੋ ਜਿਹਨੇ ਵੀ ਇਹ ਕੋਈ ਹਰਕਤ ਕੀਤੀ ਹੈ, ਸੋ ਉਹਦੇ ਉੱਤੇ ਕਾਨੂੰਨ ਅਨੁਸਾਰ ਜਿਹੜੀ ਉਹ ਕਾਰਵਾਈ ਕੀਤੀ ਜਾਵੇਗੀ। ਤੇ ਨਾਲੇ ਮੈਂ ਭਰਾਵੋ ਇੱਕ ਗੱਲ ਤੁਹਾਨੂੰ ਹੱਥ ਜੋੜ ਕੇ ਕਹਿਣੀ ਚਾਹੁੰਦਾ ਵੀ ਇਹ ਪੁਆਧ ਦੀ ਧਰਤੀ ਹੈ। ਜਦੋਂ ਤੁਸੀਂ ਪਿੱਛੋਂ ਗੁਰਦਾਸਪੁਰ ਤੋਂ, ਅੰਮ੍ਰਿਤਸਰ ਤੋਂ, ਲੁਧਿਆਣੇ ਤੋਂ ਚੜ੍ਹਾਈ ਕਰਕੇ ਆਏ ਸੀ ਤੇ ਤੁਹਾਨੂੰ ਪੁਆਧੀਆਂ ਨੇ ਖੜੇ ਮੱਥੇ ਤੁਹਾਡਾ ਸਵਾਗਤ ਕੀਤਾ ਸੀ। ਰਸਤੇ ਦੇ ਵਿੱਚ ਹੋਰ ਵੀ ਬੜੇ ਸਟੇਸ਼ਨ ਆਏ ਸੀ, ਪਰ ਤੁਸੀਂ ਸ਼ੰਭੂ ਬਾਰਡਰ ਤੇ ਆਏ। ਸਾਡੇ ਪਿੰਡਾਂ ਦੇ ਮਾਰੇ ਲੋਕਾਂ ਨੇ ਕਿਤਨੀ ਸੇਵਾ ਕਰੀ ਹੈ ਥਾਰੀ, ਸਾਨੂੰ ਸਾਰਾ ਪਤਾ। ਵੀ ਥਮੇ ਇਬ ਇਤਨੀ ਦੂਰ ਤੇ ਆਕਾ ਵੀ ਪੁਆਧ ਦੀ ਧਰਤੀ ਨੇ, ਪੁਆਧੀਆਂ ਨੇ ਟਰਾਲੀਆਂ ਚੋਰੀ ਕਰ ਲਈਆਂ। ਅਸੀਂ ਇੱਕ ਗੱਲ ਦਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਭਾਈ, ਜੇ ਕਿਸੇ ਦਾ ਕੋਈ ਵਹੀਕਲ, ਕੋਈ ਮਸ਼ੀਨਰੀ ਗੁੰਮ ਹੋਈ ਹੈ, ਮਿਸ ਹੋਈ ਹੈ, ਉਹ ਬਿਲਕੁਲ ਉਹਨੂੰ ਪਹੁੰਚਾਈ ਜਾਵੇਗੀ, ਉਹਨਾਂ ਦੇ ਘਰ ਤੱਕ ਪਹੁੰਚਾਈ ਜਾਵੇਗੀ। ਤੁਸੀਂ ਆਓ, ਤੁਹਾਡਾ ਪਹਿਲਾਂ ਵੀ welcome ਜੀ ਆਇਆਂ ਕੀਤਾ ਸੀ। ਸੋ ਕੁਝ ਮੀਡੀਆ ਵਾਲੇ ਚੈਨਲ ਭਰਾ ਸਾਡੇ ਪ੍ਰੋਪੋਗੰਡਾ ਲੱਗੇ ਹੋਇਆ ਕਰਨ ਵੀ ਇਹ ਘਰ ਹੀ ਗੁਰਲਾਲ ਸਿੰਘ ਦਾ। ਮੈਂ ਤੁਹਾਡੇ ਧਿਆਨ ਚ ਲਿਆ ਦਿਆਂ ਕਿ ਮੇਰਾ ਬੜਾ ਅਜੀਜ਼ ਮਿੱਤਰ ਸੀ ਰਣਜੀਤ ਸਿੰਘ ਜੀਤਾ ਮੋੜ। ਮੈਂ ਕੱਲ ਸਾਰਾ ਦਿਨ ਉਹਦੇ ਸੰਸਕਾਰ ਦੇ ਉੱਤੇ ਬੀਜੀ ਸੀ। ਸਾਡੇ ਭਰਾ ਦੁਨੀਆ ਤੋਂ ਚਲਾ ਗਿਆ, ਕਬੱਡੀ ਦਾ ਸਟਾਰ ਸੀ। ਰਾਤੀ ਮੈਂ ਲੇਟ ਆਇਆ ਸੀ ਤੇ ਅੱਜ ਮੈਨੂੰ ਕਿਸੇ ਕੰਮ ਕਰਕੇ, ਰੁਝੇਵਿਆਂ ਕਰਕੇ ਬਾਹਰ ਜਾਣਾ ਪਿਆ, ਮੈਂ ਹੁਣ ਨਿਕਲ ਗਿਆ ਸੀ। ਸੋ ਮੈਂ ਸਾਰੇ ਚੈਨਲਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਪੁਸ਼ਟੀ ਕਰ ਲਓ ਵੀ ਇਹ ਪਿੰਡ ਕਿਹੜਾ ਇਸ ਬੰਦੇ ਦਾ। ਹਾਲਾਂਕਿ ਮੇਰਾ ਤਾਂ ਉਸ ਬੰਦੇ ਨਾਲ ਵੀ ਕੋਈ ਲੈਣ ਦੇਣ ਨਹੀਂ, ਮੈਂ ਉਸ ਬੰਦੇ ਨੂੰ ਕਦੇ ਬੜਾ ਜਾਣਦਾ ਨਹੀਂ, ਵੇਖਿਆ ਨਹੀਂ। ਮੈਨੂੰ ਕੱਲ ਕੋਈ ਜਥੇਬੰਦੀ ਦੇ ਮੁੰਡੇ ਸੀਗੇ ਸੰਧੂ ਹੋਰੀ, ਮੈਨੂੰ ਫੋਨ ਆਇਆ ਉਹਨਾਂ ਦਾ, ਕਹਿੰਦੇ ਬਾਈ SHO ਸਾਹਿਬ ਨੂੰ ਕਹਿ ਦਿਓ ਵੀ ਸਾਡੀਆਂ ਟਰਾਲੀਆਂ ਸਾਨੂੰ ਸ਼ੱਕ ਹੈ ਵੀ ਉੱਥੇ ਖੜੀਆਂ। ਮੈਂ ਨਾਲ ਦੀ ਨਾਲ ਹੀ ਸਾਹਿਬ ਸਿੰਘ ਨੂੰ ਕਿਹਾ, ਉਹ ਗਏ, ਜਾ ਕੇ ਟਰਾਲੀਆਂ ਉਹਨਾਂ ਨੇ ਬਰਾਮਦ ਕਰ ਲਈਆਂ। ਤੇ ਮੈਂ ਪੁਲਿਸ ਨੂੰ, DSP ਸਾਹਿਬ ਨੂੰ, SHO ਨੂੰ, SSP ਸਾਹਿਬ ਨੂੰ ਬੇਨਤੀ ਕਰਦਾ ਵੀ ਇਹਨਾਂ ਨੂੰ ਕਾਨੂੰਨ ਅਨੁਸਾਰ ਜਿਹੜੀ ਬਣਦੀ ਕਾਰਵਾਈ ਹੈ ਉਸ ਬੰਦੇ ਦੇ ਉੱਤੇ ਕੀਤੀ ਜਾਏ। ਤੇ ਮੈਂ ਸਾਰੇ ਚੈਨਲਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਖਬਰ ਦੀ ਜਿਹੜੀ ਪਹਿਲਾਂ ਉਹ ਪੁਸ਼ਟੀ ਕਰ ਲਓ, ਇਸ ਤਰ੍ਹਾਂ ਨਾ ਖਬਰ ਚਲਾਓ, ਆਪਾਂ ਇਹਨਾਂ ਉਲਝਣਾਂ ਦੇ ਵਿੱਚ ਨਾ ਪਈਏ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਰਮ ਕਰ ਲੋ, ਸ਼ਰਮ ਲੋਕੋ, ਵੇਖੋ, ਸ਼ਰਮ ਕਰ ਲੋ। ਉਹ ਸਰਕਾਰਾਂ ਨੇ ਲੁੱਟ ਲਿਆ, ਵੇਖੋ, ਸ਼ਰਮ ਕਰ ਲੋ। ਵੇਖ ਕਿਸਾਨਾਂ ਨੂੰ ਲੁੱਟਦੇ ਤੇ ਖਨੌਰੀ ਬਾਰਡਰ ਤੇ। ਸ਼ਰਮ ਕਰ ਲੋ, ਸ਼ਰਮ, ਸ਼ਰਮ ਕਰ ਲੋ, ਸ਼ਰਮ, ਸ਼ਰਮ ਕਰ ਲੋ, ਸ਼ਰਮ। ਆ ਕਿਸਾਨ ਵੀਰੋ, ਹਾਲਾਤ ਵੇਖੋ ਇੱਥੋਂ ਦੇ। ਓਏ ਆਪ ਓਏ ਪਿੰਡ ਘਰਾਂ 'ਚ ਨਾ ਬੈਠੇ ਰਹਿ ਜਾਓ, ਲੁੱਟੇ ਜਾਓਗੇ। ਸਮਾਨ ਲੈ ਜਾਓ ਆਪਣਾ। ਕੱਲ ਦੀਆਂ ਅਪੀਲਾਂ ਕਰ ਰਹੇ ਆ ਬਾਈ ਜੀ। ਵੀਰੋ, ਖਨੌਰੀ ਬਾਰਡਰ ਤੋਂ ਸਮਾਨ ਲੈ ਜਾਓ, ਤੁਹਾਡੀਆਂ ਟਰਾਲੀਆਂ 'ਚ ਕੁਝ ਨਹੀਂ ਬਚਿਆ। ਤੁਹਾਡੀਆਂ ਟਰਾਲੀਆਂ ਸਾਰਾ ਸਮਾਨ ਕੱਢ ਰਿਹਾ, ਲਾਈਵ ਤੁਹਾਨੂੰ ਦਿਖਾ ਰਿਹਾ ਖਨੌਰੀ ਬਾਰਡਰ ਤੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਰਮ ਕਰੋ। ਆ ਟੈਂਪੂ ਲਿਆ ਲਿਆ ਕੇ ਖਨੌਰੀ ਬਾਰਡਰ ਤੋਂ ਵੇਖੋ ਕਿਵੇਂ ਸਮਾਨ ਲੁੱਟੀ ਜਾਂਦੇ ਆ। ਘਰਾਂ 'ਚ ਨਾ ਬੈਠੋ, ਜੇ ਕੋਈ ਆਪਦਾ ਸਮਾਨ ਹੈਗਾ ਤੇ ਲੈ ਜਾਓ। ਟਰਾਲੀਆਂ 'ਚੋਂ ਸਮਾਨ ਚੋਰੀ ਹੋ ਗਿਆ ਆ ਸਾਰਾ, ਕੁਝ ਨਹੀਂ ਬਚਿਆ। ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਲੋਕਾਂ ਨੂੰ।
ਦਿਨ ਰਾਤ ਕਰਕੇ ਚੱਕ ਕੇ ਲੈ ਗਏ, ਨਾ ਏਸੀ ਛੱਡੇ, ਫਰਿੱਜ ਛੱਡੇ, ਟੀਵੀ ਛੱਡੇ, ਟਰੈਕਟਰ ਟਰਾਲੀਆਂ ਤਾਂ ਖਤਮ ਹੋ ਚੁੱਕੀਆਂ, ਪਾਣੀ ਦੇ ਟੈਂਕ।
ਆਹ ਹਾਲਾਤ ਵੇਖੋ ਇੱਥੋਂ ਦੇ ਖਨੌਰੀ ਬਾਰਡਰ ਤੇ। ਸ਼ਰਮ ਕਰ ਲਓ, ਸ਼ਰਮ। ਆ ਕੋਈ ਮਾੜੀ ਮੋਟੀ ਸ਼ਰਮ ਕਰ ਲਓ, ਸ਼ਰਮ। ਕਿਉਂ ਲੁੱਟਣ ਦੇ ਹੋਏ ਖੜੇ ਜੇ ਕਿਸਾਨਾਂ ਨੂੰ?
ਆਓ ਵੇਖੋ ਜੀ, ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ ਕਿਸ ਹਿਸਾਬ ਨਾਲ ਲੁਟੇਰੇ ਲੁੱਟੀ ਜਾਂਦੇ ਆ। ਇੰਨੇ ਬੁਰੇ ਹਾਲਾਤ ਨੇ।
ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ, ਜਿੰਨੀ ਜਿਨ੍ਹਾਂ ਨੇ ਇੱਥੇ ਮੋਰਚੇ ਲਾਏ ਸੀ, ਜਿਹੜੇ ਇੱਥੇ ਆਏ ਸੀ, ਜਲਦ ਤੋਂ ਜਲਦ ਇੱਥੇ ਆ ਕੇ ਜੋ ਬਚਿਆ ਤੁਹਾਡਾ ਸਮਾਨ ਆ, ਜੋ ਰਹਿੰਦ ਖੂੰਹਦ ਨੂੰ ਜਿੰਨੀ ਜਲਦੀ ਹੋ ਸਕੇ ਆ ਕੇ ਲੈ ਜਾਓ।
ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਤਾਂ ਇਹ punjab ਤੱਕ ਪਹੁੰਚ ਜੇ ਵੀ ਇੱਥੇ ਲੋਕਾਂ ਜਿਹੜੇ ਲੁਟੇਰੇ ਲੁੱਟੀ ਜਾਂਦੇ ਆ ਤੁਹਾਨੂੰ। ਆਹ ਦੇਖੋ ਕਿਵੇਂ ਟੈਂਪੂ ਭਰੇ ਪਏ ਸਮਾਨ ਦੇ, ਤੁਹਾਨੂੰ ਦਿਖਾਉਣ ਲਾ ਰਹੇ ਆ। ਵੇਖੋ ਆਹ ਸਮਾਨ ਪਿਆ, ਵੇਖੋ ਟੈਂਪੂ ਲਿਆ ਲਿਆ ਕੇ ਲੁੱਟੀ ਜਾਂਦੇ ਪਏ ਆ। ਅਸੀਂ ਜਦੋਂ ਪਹੁੰਚੇ ਤੇ ਭੱਜ ਗਏ। ਲਾਓ ਲਾਓ ਸਮਾਨ ਲਾਓ ਟੈਂਪੂ ਚੋਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਇਹ ਮਸਲਾ punjab ਲੈਵਲ ਦਾ ਆ। ਇਹ ਸਰਕਾਰ ਨੂੰ ਪਤਾ ਲੱਗੇ ਵੀ ਤੂੰ ਕਿਵੇਂ ਕਿਸਾਨਾਂ ਦਾ ਨੁਕਸਾਨ ਕਰਾਇਆ ਆ। ਇਹ ਸਰਕਾਰ ਨੂੰ ਪਤਾ ਲੱਗੇ ਵੀ ਕਿਸ ਤਰੀਕੇ ਤੂੰ ਕਿਸਾਨ ਲੁਟਾਇਆ ਆ। ਆਹ ਦੇਖੋ ਲਾਈਵ ਕਿਵੇਂ ਦਿਨ ਦਿਹਾੜੇ। ਕਿਸਾਨ ਵੀਰੋ, ਤੁਹਾਡੀਆਂ ਟਰਾਲੀਆਂ ਚੋਂ ਅਸੀਂ ਜਿੱਥੇ ਕੈਂਪ ਲੱਗਿਆ, ਜਿੱਥੇ ਟਰਾਲੀਆਂ ਖੜੀਆਂ, ਸਾਰੀਆਂ ਟਰਾਲੀਆਂ ਚੈੱਕ ਕੀਤੀਆਂ, ਵਿੱਚ ਨਾ ਕੋਈ ਏਸੀ ਆ, ਨਾ ਕੋਈ ਕੂਲਰ ਆ, ਨਾ ਕੁਰਸੀਆਂ, ਨਾ ਸਿਲੰਡਰ, ਸਾਰਾ ਕੁਝ ਚੋਰੀ ਹੋ ਗਿਆ ਆ। ਦਿਨ ਦਿਹਾੜੇ ਲੁੱਟੀ ਜਾ ਰਹੇ ਨੇ। ਹਾਂਜੀ।
ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਜਿੰਨੀ ਜਲਦ ਤੋਂ ਜਲਦ ਇੱਥੇ ਆ ਕੇ ਜੋ ਤੁਹਾਡਾ ਰਹਿੰਦ ਖੂੰਹਦ ਬਚੀ ਹੈ ਉਹਨੂੰ ਲੈ ਜਾਓ। ਇੱਥੇ ਕੁਝ ਨਹੀਂ ਬਚਿਆ, ਨਾ ਤਾਂ ਇੱਥੇ ਕੋਈ ਟੀਵੀ, ਕੂਲਰ, ਫਰਿੱਜ, ਏਸੀ, cylinder, ਕੋਈ ਚੀਜ਼, ਇਵਨ ਟਰੈਕਟਰ ਟਰਾਲੀਆਂ ਤੱਕ ਨਹੀਂ ਲੱਭ ਰਹੀਆਂ। ਕਿਸਾਨ ਦਰ ਦਰ ਤੇ ਭਟਕ ਰਹੇ ਆ, ਬਹੁਤ ਬੁਰੇ ਹਾਲਾਤ ਆ। ਜਿੰਨੀ ਜਲਦੀ ਹੋ ਸਕੇ ਤੁਸੀਂ ਆ ਕੇ ਆਪਦੇ ਸਮਾਨ ਨੂੰ ਲੈ ਜਾਓ, ਟਰੈਕਟਰ ਲੈ ਜਾਓ, ਟਰਾਲੀਆਂ, ਜੋ ਵੀ ਤੁਹਾਡੇ ਸਾਧਨ ਆ, ਜਲਦ ਤੋਂ ਜਲਦ ਪਹੁੰਚ ਜਾਓ ਤੇ ਇਹਦਾ ਸਮਾਨ ਆਪਦੇ ਹੱਥਾਂ 'ਚ ਕਰ ਲਓ।
ਆਹ ਦੇਖੋ ਜੀ, ਟੈਂਪੂ ਤੁਹਾਨੂੰ ਲਾਈਵ ਦਿਖਾ ਰਹੇ ਆ ਕਿਵੇਂ ਟੈਂਪੂਆਂ ਦੇ ਵਿੱਚ ਆਹ ਲੋਹੇ ਦਾ ਸਮਾਨ ਜਿਹੜੀਆਂ ਇੱਥੇ ਘਰ ਪਾਏ ਸੀ, ਕਿਵੇਂ ਲੁਟੇਰੇ ਲੁੱਟੀ ਜਾਂਦੇ ਪਏ ਆ। ਕਿਸਾਨ ਵੀਰੋ ਜਾਗੋ ਤੇ ਇਸ ਵੀਡੀਓ ਨੂੰ ਵੱਧ ਤੋਂ ਹਰੇਕ ਬੰਦਾ ਆਪਦਾ ਫਰਜ਼ ਸਮਝ ਕੇ ਵੀਡੀਓ ਨੂੰ ਸ਼ੇਅਰ ਕਰੇ ਵੀ ਕਿਸੇ ਦਾ ਕੋਈ ਭਲਾ ਹੋ ਸਕੇ। ਉੱਥੇ ਟਰੈਕਟਰ ਟਰਾਲੀਆਂ ਖੜੀਆਂ, ਘੱਟੋ ਘੱਟ ਉਹ ਟਰਾਲੀਆਂ ਟਰੈਕਟਰ ਵੀ ਇੱਥੋਂ ਹੁਣ ਪਤਾ ਲੱਗਿਆ ਵੀ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਗੇੜਾ ਮਾਰ ਲਓ, ਪਤਾ ਲੱਗ ਰਿਹਾ ਵੀ ਕਿਤੇ ਇੱਥੇ ਆਸੇ-ਪਾਸੇ ਹੀ ਲੈ ਕੇ ਜਾ ਰਹੇ ਨੇ। ਵੱਡੀ ਵੱਡੀ ਲੁੱਟ ਹੋਈ ਜਾਂਦੀ ਹੈ ਕਿਸਾਨਾਂ ਦੀ। ਪਹਿਲਾਂ ਸਰਕਾਰਾਂ ਨੇ ਲੁੱਟਿਆ ਤੇ ਹੁਣ ਲੋਕਾਂ ਨੇ ਲੁੱਟ ਲਿਆ। ਸ਼ਰਮ ਆਉਣੀ ਚਾਹੀਦੀ ਹੈ ਐਵੇਂ ਦਾ ਅਨਾਜ, ਆਹ ਜਿਹੜੀਆਂ ਚੀਜ਼ਾਂ ਲੁੱਟ ਕੇ ਪਾਈ ਪਾਈ ਨਾਲ ਜੋੜ ਕੇ ਕਿਸਾਨਾਂ ਨੇ ਆਪਦਾ ਮੋਰਚਿਆਂ ਲਈ ਇਕੱਠਾ ਕੀਤਾ ਸੀ, ਪਰ ਸ਼ਰਮ ਆਉਣੀ ਚਾਹੀਦੀ ਆ ਇਦਾਂ ਦਾ ਲੁੱਟ ਖਾ ਕੇ। ਉਹ ਵੇਖੋ ਜੀ ਕਿਵੇਂ ਲੁਟੇਰੇ ਜਾਂਦੇ ਹੋਏ, ਉਹ ਵੇਖੋ ਸਾਹਮਣੇ ਤੁਹਾਨੂੰ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੋਣੇ ਆ। ਆਹ ਸਾਰੇ ਹਾਲਾਤ ਵੇਖੋ ਖਨੌਰੀ ਬਾਰਡਰ ਦੇ। ਆਹ ਸੜਕ ਚੱਲ ਪਈ ਆ, ਕਿਸੇ ਟਾਈਮ ਇੱਥੇ ਫੁੱਲ ਮੋਰਚਾ ਲੱਗਿਆ ਸੀ ਤੇ ਅੱਜ ਸਭ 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 ਤਹਿਸ ਨਹਿਸ ਹੋ ਗਿਆ ਆ। ਇਹ ਬਾਈ ਜੀ ਕੌਣ ਲੋਕ ਨੇ ਜਿਹੜਾ ਇਹ ਇੰਨਾ ਜ਼ਿਆਦਾ ਇਹਨਾਂ ਨੂੰ ਕੋਈ
ਸੈਂਸੀ ਆ ਸਾਰੇ ਬੈਂਡ ਤੋਂ ਸੈਂਸੀ ਧੜਕੀ ਮੈਂ ਉਹਨੂੰ ਤਾਂ ਟਾਉਂ ਜੋ ਉਹਨੂੰ ਜੈ ਮੈਂ ਚੋਦਾਂ ਲੂਟ ਮਚਾ ਰੱਖਿਆ ਸਵੇਰੇ ਗਿਆ ਰੇ 4 ਵਜੇ ਗਏ।
ਸਵੇਰ ਦਾ 4 ਵਜੇ ਦਾ ਕਹਿੰਦਾ ਇੱਥੇ ਲੁੱਟਣ ਲੱਗੇ ਖੜਿਆ। ਲੁੱਟਣ ਤਾਂ ਜਦੋਂ ਦੀ ਸਰਕਾਰ ਵੱਲੋਂ ਕਾਰਵਾਈ ਹੋਈ ਪਈ ਉਦੋਂ ਦਾ ਹੀ ਲੱਗੇ ਨੇ। ਕਿਸਾਨ ਵੀਰੋ, ਆਹ ਹਾਲਾਤ ਵੇਖੋ, ਅਸੀਂ ਜਦੋਂ ਪਹੁੰਚੇ ਤੇ ਆਪਣੇ ਮੋਟਰਸਾਈਕਲ ਛੱਡ ਕੇ ਵੀ ਭੱਜ ਗਏ। ਆ ਤੁਹਾਨੂੰ ਮੈਂ ਦਿਖਾਉਣ ਜਾ ਰਿਹਾ ਆ ਜਿਹੜਾ ਭਾਰਤੀ ਕਿਸਾਨ ਯੂਨੀਅਨ ਖੋਸਾ ਦਾ ਸੀਗਾ ਆਪਣੇ, ਜਿੰਦੇ ਵਿੱਚ ਅਸੀਂ ਰਹਿੰਦੇ ਸੀਗੇ।
ਆਧਾਰ ਕਾਰਡ ਬਣਾਏ ਆ, ਲਿਖ ਕੇ ਪੁਲਿਸ ਨੇ ਦਿੱਤਾ ਵੀ ਸਮਾਨ ਚੁੱਕ ਸਕਦੇ ਜੀ। ਇੱਧਰ ਵੇਖੋ,
ਆਹ ਦੇਖੋ ਜਿਹੜਾ ਸਾਡਾ ਰਹਿਣ ਬਸੇਰਾ ਸੀ, ਹਾਲ ਦੇਖੋ ਇਹਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ। ਆ ਸਾਡਾ ਆਹ ਦੇਖੋ ਲਾਈਵ ਦੇ ਵਿੱਚ
ਆਹ ਵੇਖੋ ਤੁਸੀਂ ਲਾਈਵ ਦੇ ਵਿੱਚ punjab ਪੁਲਿਸ ਦੀ ਕਰਤੂਤ। ਉਹਨਾਂ ਨੇ ਆਧਾਰ ਕਾਰਡ ਦਿੱਤੇ ਵੀ ਤੁਸੀਂ ਸਮਾਨ ਚੁੱਕ ਸਕਦੇ ਜੀ। ਕਿੱਡੇ ਦੁੱਖ ਦੀ ਗੱਲ ਆ। ਆ ਫੇਰ ਆ ਗਏ ਆ।
ਆਹ ਵੀਡੀਓ ਨੂੰ ਵੇਖੋ ਹਾਲਾਤ। ਤੇ ਕੌਣ ਹੈ ਬੰਦੇ?
ਇਹ ਉਹ ਆਟੋ ਵਾਲੇ ਜਿਹੜੇ ਚੋਰੀ ਕਰਨੇ, ਉਹਨਾਂ ਨੇ ਆਧਾਰ ਕਾਰਡ ਬਣਾਏ ਆ, ਆਪਦੇ ਆਧਾਰ ਕਾਰਡ ਬਣਾ।
ਆਹ ਵੇਖੋ, ਆਹ ਵੇਖੋ, ਆਹ ਚੋਰੀ ਦੇ ਆਧਾਰ ਕਾਰਡ ਬਣਾ ਬਣਾ ਕੇ ਇੱਥੇ ਪ੍ਰਸ਼ਾਸਨ ਨੂੰ ਵਿਖਾ ਵਿਖਾ ਕੇ ਵੀ ਇਹ ਸਮਾਨ ਸਾਡਾ ਆ, ਆਟੋਆਂ ਦੇ ਵਿੱਚ ਕੱਢਿਆ। ਇਹ ਕਰਤੂਤਾਂ ਹੋ ਰਹੀਆਂ ਨੇ, ਚੋਰ ਜਾਲੀ ਆਧਾਰ ਕਾਰਡ ਬਣਾ ਕੇ।
ਮਾੜਾ ਜਿਹਾ ਇੱਧਰ ਵੀ ਜਾ ਕੇ ਉਹ ਅੱਗੇ ਬਹੁਤ ਸ਼ੈੱਡ ਪੱਟਦੇ ਪਏ ਨੇ।
ਚੱਲੋਗੇ ਬਾਈ ਜੀ?
ਆ ਜਾਓ, ਮੇਰੇ ਪਿੱਛੇ ਚੱਲ ਜਾਓ।
ਆਹ ਤੁਹਾਨੂੰ ਲਾਈਵ ਦਿਖਾਉਣੇ ਜੀ ਅੱਗੇ ਜਿਹੜੇ ਸ਼ੈੱਡ ਪੱਟੇ ਜਾ ਰਹੇ। ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ, ਲਾਈਵ ਦੇ ਵਿੱਚ ਤੁਹਾਨੂੰ ਵਿਖਾਉਨੇ ਆ। ਲਾਈਵ ਦੇ ਵਿੱਚ ਵੀਡੀਓ ਨੂੰ ਸ਼ੇਅਰ ਕਰੀ ਜਾਓ ਵੀਰੋ, ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ। ਲਾਈਵ ਦੇ ਵਿੱਚ ਤੁਹਾਨੂੰ ਦਿਖਾਉਨੇ ਕਿਵੇਂ ਲੁੱਟ ਹੁੰਦੀ ਆ।
ਆਹ ਵੇਖੋ ਲੋਕਾਂ ਦੀ ਲੁੱਟ, ਬੜੇ ਦੁੱਖ ਦੀ ਗੱਲ ਆ। ਭਗਵੰਤ ਸਿਆਂ, ਤੈਨੂੰ ਮੂੰਹ ਤੇ 2027 ਚ ਖਾਣੀ ਪੈਣੀ ਹੂੰ, ਜਿੱਥੇ ਮਰਜ਼ੀ ਭੱਜ ਲਾ। ਆਹ ਵੇਖੋ ਲੋਕਾਂ ਦੇ ਹਾਲਾਤ।
ਆਹ ਦੇਖੋ ਜੀ, ਆਹ ਵੇਖੋ ਲੁੱਟ ਹੁੰਦੀ ਪਈ ਆ। ਉਹ ਸ਼ਰਮ ਕਰ ਲੋ ਸ਼ਰਮ, ਉਹ ਮਾੜੀ ਮੋਟੀ ਹੈਗੀ ਆ, ਕਿਸਾਨ ਦਾ ਲੁੱਟਿਆ ਗਿਆ। ਆਹ ਦੇਖੋ ਜੀ, ਓਏ ਸਾਡੇ ਟਾਈਮ ਆਹ ਸ਼ਰਮ ਕਰ ਲੋ ਸ਼ਰਮ, ਵੀਡੀਓ ਨੂੰ ਸ਼ੇਅਰ ਕਰ।
ਇੱਧਰ ਵੇਖੋ,
ਕਮਾਲ ਹੋ ਗਈ ਯਾਰ, ਅਸੀਂ ਕੱਲ ਦੇ ਭੱਜੇ ਫਿਰਦੇ ਯਾਰ।
ਅੱਗੇ ਮਰਿਆ ਪਿਆ ਜੀ, ਤੁਸੀਂ ਆਹ ਲੈ ਕੇ ਚੱਲੇ ਯਾਰ, ਹੱਦ ਹੋ ਗਈ ਤੁਹਾਡੇ ਵਾਲੀ ਯਾਰ।
ਅਸੀਂ ਤਾਂ ਪਹਿਲਾਂ ਸਰਕਾਰਾਂ ਨੇ ਮਾਰਤੇ, ਤੁਸੀਂ ਯਾਰ ਕੋਈ ਮਾੜੀ ਮੋਟੀ ਕਰ ਲੋ। ਆਹ ਵੇਖੋ ਯਾਰ ਲਾਈਵ, ਸ਼ਰਮ ਕਰ ਲੋ ਮਾੜੀ ਮੋਟੀ ਯਾਰ। ਨਹੀਂ ਬਾਈ ਯਾਰ, ਇਹ ਤੁਹਾਡਾ ਸਮਾਨ ਹੈ? ਨਹੀਂ ਨਹੀਂ, ਤੁਹਾਡਾ ਸਮਾਨ ਹੈ? ਨਹੀਂ, ਇਹ ਤੁਹਾਡਾ ਸਮਾਨ ਹੈ? ਇਹ ਛੱਡ, ਇਹ ਕਿਸਾਨਾਂ ਨੇ ਪਾਈ ਪਾਈ ਜੋੜ ਕੇ ਪਾਏ ਆ।
ਕਰ ਕਰਕੇ ਪਾਏ ਅਸੀਂ ਤੇ ਤੁਸੀਂ ਇਹ ਲਈ ਜਾਂਦੇ।
ਵੀਡੀਓ ਨੂੰ ਸ਼ੇਅਰ ਕਰ ਦਿਓ। ਹਾਲਾਤ ਵੇਖੋ ਵੀਰੋ, ਕੀ ਹਾਲਾਤ ਨੇ, ਲਾਈਵ ਵੇਖੋ।
ਛੱਡੋ ਇਹਨੂੰ ਤੁਸੀਂ। ਕਮਾਲ ਹੋ ਗਈ ਤੁਹਾਡੇ ਵਾਲੀ।
ਚਲੋ ਚਲੋ ਚਲੋ।
ਬੇੜਾ ਧੋ ਕੇ ਰੱਖਦਾ।
ਚਲੋ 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 ਇੱਥੋਂ। ਕਮਾਲ ਹੋ ਗਈ ਯਾਰ।
ਭਾਜੋ ਭਾਜੋ।
ਆਹ ਵੇਖੋ ਜੀ ਲੁਟੇਰੇ ਆ ਪੈ ਗਏ, ਆ ਖਾਣ ਨੂੰ ਪੈ ਗਏ ਓਏ।
ਹਰ ਗਰਵਾਂ ਤੇ ਡੰਡਾ ਚੁੱਕਣ ਦੇ ਐਵੇਂ ਨਹੀਂ ਇਹਨਾਂ ਨੇ ਜਾਣਾ। ਹਰ ਇੱਕ ਮਿੰਟ।
ਚੱਲਣਾ ਕਿ ਨਹੀਂ? ਚਲੋ, ਸਾਡਾ ਸਮਾਨ ਹੈ ਯਾਰ, ਤੁਸੀਂ ਚੱਕ ਚੱਕ ਕੇ ਲਈ ਜਾਂਦੇ ਮਾੜੀ ਮੋਟੀ। ਚੱਲ ਚੱਲ ਚੱਲ, ਹਾਂ ਜਾਓ ਜਾਓ, ਭਾਜੋ ਇੱਥੋਂ। ਹਾਂ ਭਾਜੋ ਭਾਜੋ।
ਨਿਕਲ ਜਾ ਇੱਥੋਂ, ਪੈਰ ਛੱਡ ਦੇ।
ਭਾਜਾ ਭਾਜਾ।
ਛੱਡ ਦੇ, ਮੈਂ ਤੈਨੂੰ ਦੱਸਾਂ ਹੀ।
ਹਾਂ ਵੇਖੋ ਹਾਲਾਤ ਵੇਖੋ ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰ। ਮਾਤਾ ਚੱਲ। ਵੀਡੀਓ ਨੂੰ ਸ਼ੇਅਰ ਕਰਦੇ ਰਹੋ ਵੀਰੋ। ਹਾਲਾਤ ਵੇਖੋ ਇੱਥੋਂ ਦੇ, ਅਸੀਂ ਤੁਹਾਨੂੰ ਲਾਈਵ 'ਚ ਦਿਖਾ ਰਹੇ ਹਾਂ। ਇਹ ਕਿਸਾਨ ਨੂੰ ਸਰਕਾਰਾਂ ਨੇ ਲੁਟਾਇਆ ਤੇ ਜਿਨ੍ਹਾਂ ਨੂੰ ਲੁੱਟਣ ਦਾ ਮੌਕਾ ਮਿਲ ਗਿਆ, ਰੱਜ ਰੱਜ ਕੇ ਕਹਿੰਦੇ ਅਸੀਂ ਲੁੱਟਾਂਗੇ। ਦੇਖੋ ਕਿਸ ਹਿਸਾਬ ਨਾਲ ਲਾਈਵ ਇੱਥੇ ਕਿਸਾਨਾਂ ਨੂੰ ਲੁੱਟਿਆ ਜਾ ਰਿਹਾ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ, ਲਾਈਵ 'ਚ ਦਿਖਾਇਆ ਤੁਹਾਨੂੰ ਸਾਰਾ ਅਸੀਂ। ਆਹ ਉਹ ਬਾਰਡਰ ਹੈ ਜਿੱਥੇ ਖਨੌਰੀ ਮੋਰਚੇ ਤੇ ਮੋਰਚਾ ਲੱਗਿਆ ਸੀ। ਉਹ ਮਾੜੀ ਮੋਟੀ ਸ਼ਰਮ ਕਰ ਲੋ, ਸ਼ਰਮ ਕਰ ਲੋ, ਸ਼ਰਮ। ਜਾਂਦੇ ਰਹੋ ਘਰਾਂ ਨੂੰ। ਹਾਂ ਬਾਬਾ ਗਾਂਹ ਚਲੋ, ਉਥੋਂ ਮੁੜ ਕੇ ਲਈਏ। ਆ ਤੁਹਾਨੂੰ ਦਿਖਾਉਣ ਜਾ ਰਿਹਾ ਜਿੱਥੇ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਸੀ, ਸਭ ਇੱਥੋਂ ਤਹਿਸ ਨਹਿਸ ਕਰਤਾ ਆ। ਤੇ ਕਿਸਾਨ ਨੂੰ ਆਹ ਜਗ੍ਹਾ ਆ ਜਿੱਥੇ ਬੈਰੀਕੇਡਿੰਗ ਹੋਈ ਸੀ, ਆ ਜਿੱਥੇ ਤੁਸੀਂ ਆ ਦੇਖ ਰਹੇ ਜੇ ਆ ਪਏ ਨੇ ਪੱਥਰ। ਆਹ ਵੇਖੋ ਸਰਕਾਰਾਂ ਨੇ ਪੱਥਰ ਭੰਨ ਭੰਨ ਕੇ ਇੱਧਰ ਸੁੱਟਤੇ ਆ। ਆਹ ਜਿਹੜਾ ਨਾਕਾ ਸੀ ਰਸਤਾ ਸਾਫ਼ ਕਰਤਾ ਆ। ਮੋੜ ਲਓ ਵੀਰ ਜੀ, ਦੇਖ ਕੇ ਮਗਰ ਵੇਖੋ ਕਿਸ ਤਰੀਕੇ ਲੁੱਟਿਆ ਜਾ ਰਿਹਾ ਹੈ। ਵੇਖੋ ਜਾਲੀ ਆਧਾਰ ਕਾਰਡ ਬਣਾ ਬਣਾ ਕੇ ਕਿਸਾਨ ਪ੍ਰਸ਼ਾਸਨ ਨੂੰ ਦੇ ਰਹੇ ਨੇ ਤੇ ਆਪਦਾ ਸਮਾਨ ਚੁੱਕ ਰਹੇ ਨੇ। ਇੱਥੋਂ ਤੱਕ ਹਾਲਾਤ ਬਣ ਗਏ ਵੀ ਆਪਦਾ ਕੋਈ ਆਧਾਰ ਕਾਰਡ ਲੈ ਦਿਖਾਓ ਤੇ ਆਧਾਰ ਕਾਰਡ ਵਿਖਾਓ ਤੇ ਸਮਾਨ ਚੱਕ ਕੇ ਲੈ ਜਾਓ। ਆਹ ਹਾਲਾਤ ਨੇ। ਤੇ ਆਹ ਵੇਖੋ ਆਧਾਰ ਕਾਰਡ ਦੀਆਂ ਕਾਪੀਆਂ ਤੱਕ ਰੱਖੀਆਂ ਹੋਈਆਂ ਵੀ ਇਹ ਸਾਡਾ ਸਮਾਨ ਹੈ। ਇੰਨੀ ਲੁੱਟ ਯਾਰ। ਵੀਡੀਓ ਨੂੰ ਸ਼ੇਅਰ ਕਰ ਦਿਓ ਸਾਥੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।